D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਅੱਜ ਅਸੀਂ ਮੇਰੇ ਹੀ ਪਿੰਡ ਦੇ ਵਿੱਚ ਅ, ਇੱਕ ਘਰ ਪਹੁੰਚੇ ਹਾਂ, ਜਿੱਥੇ ਅੱਜ ਦਿਨ ਦੇ ਵਿੱਚ ਚੋਰਾਂ ਵੱਲੋਂ ਜਿੰਦਾ ਤੋੜਿਆ ਗਿਆ। ਇਹ ਅ, ਲੌਕ ਲੱਗਿਆ ਜਿਹੜਾ, ਇਹ ਗੇਟ ਲੱਗਿਆ ਹੋਇਆ ਸੀ, ਇਸ ਨੂੰ ਤੋੜ ਕੇ ਚੋਰ ਅੰਦਰ ਦਾਖਲ ਹੋਏ ਨੇ। ਅੰਦਰੋਂ ਦਿਖਾਉਂਦੇ ਤੁਹਾਨੂੰ। ਇਹ ਤੁਸੀਂ ਦੇਖ ਸਕਦੇ ਹੋ, ਟਰੰਕ ਫਰੋਲੇ ਹੋਏ ਨੇ। ਇਹ ਪੇਟੀ ਦਾ ਇੱਥੋਂ ਲੌਕ ਤੋੜਿਆ ਗਿਆ ਇਸ ਜਗ੍ਹਾ ਤੋਂ ਪੇਟੀ ਦਾ। ਇਹ ਤੁਸੀਂ ਦੇਖ ਸਕਦੇ ਹੋ, ਪੇਟੀ ਦਾ ਕੁੰਡਾ ਤੋੜ ਕੇ ਪੇਟੀ ਖੋਲੀ ਗਈ ਹੈ। ਖੋਲ ਕੇ ਪੇਟੀ ਦੇ ਵਿੱਚੋਂ ਇਹਨਾਂ ਦਾ ਜੋ ਕੀਮਤੀ ਸਮਾਨ ਸੀ, ਟੂਮਾ ਵਗੈਰਾ, ਉਹ ਲੈ ਗਏ। ਤੇ ਇੱਕ ਹੋਰ ਵੀ ਦੇਖਣ ਵਾਲੀ ਗੱਲ ਹੈ ਕਿ ਇਸ ਕਣਕ ਦੇ ਢੋਲ ਦੇ ਵਿੱਚੋਂ ਕਣਕ ਵੀ ਕੱਢ ਕੇ ਲੈ ਕੇ ਗਏ ਨੇ, ਕਣਕ ਵੀ ਲੈ ਗਏ। ਤੇ ਆਓ ਘਰਦਿਆਂ ਨਾਲ ਗੱਲ ਕਰਾਂਗੇ, ਹੋਰ ਕੀ ਕੀ ਚੀਜ਼ ਲੈ ਕੇ ਗਏ ਨੇ, ਕੀ ਨੁਕਸਾਨ ਹੋਇਆ ਹੈ।
ਉਹ ਮੰਜੇ ਤੇ ਵੀ ਪਈ ਆ ਜੀ ਕਣਕ, ਉੱਧਰ ਭਰੇ ਨੇ, ਉੱਥੇ ਧਰੇ ਨੇ ਮੈਂ ਥੈਲੇ ਭਰ ਭਰ ਕੇ। ਆਹ ਦੇਖੋ, ਮੰਜੇ ਤੇ ਖਿੰਡੀ ਹੋਈ ਆ।
ਇਹ ਮੰਜੇ ਦੇ ਉੱਤੇ ਧਰੀ ਨੇ, ਪਹਿਲਾਂ ਥੈਲੇ ਭਰ ਕੇ ਕਣਕ ਦੇ ਮੰਜੇ ਤੇ ਖਿੰਡੀ ਹੋਈ ਹੈ, ਉਸ ਤੋਂ ਬਾਅਦ ਕਣਕ ਹੈ ਜਿਹੜੀ ਥੈਲਿਆਂ 'ਚ ਪਾ ਕੇ ਲੈ ਗਏ ਨੇ।
ਬਾਕੀ ਉਹਨਾਂ ਨੇ ਕੂਲਰ ਚਲਾ ਕੇ ਰੌਲਾ ਨਾ ਪਵੇ ਜੀ, ਕੂਲਰ ਚਲਾਇਆ।
ਹਾਂਜੀ, ਇਹ ਜਿਹੜੀ ਚੋਰੀ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਜੀ।
ਹਾਂਜੀ, ਕੀ ਇਹ ਚੋਰੀ ਹੈ ਜਿਹੜੀ ਕਿਸ ਟਾਈਮ ਹੋਈ ਹੈ ਤੁਹਾਡੇ?
ਚੋਰੀ ਦਾ ਇਹ ਨਹੀਂ ਪਤਾ ਜੀ, ਦੋ ਬਾਰਾਂ ਵਜੇ ਤੋਂ ਦੋ ਵਜੇ ਤੱਕ ਹੋਈ ਜੀ।
ਅਸੀਂ ਤਾਂ ਪੰਜ ਵਜੇ ਦੇਖੀ ਆ ਕੇ, ਪੰਜ ਵਜੇ ਦੇਖੀ ਆ ਕੇ।
ਅੱਛਾ, ਤੁਸੀਂ ਪੰਜ ਵਜੇ ਕੰਮ ਕਾਰ ਤੇ ਗਏ ਹੋਏ ਸੀ ਤੁਸੀਂ?
ਜੀਰੀ ਲਾਉਣ ਜਾ ਰਹੇ ਤੇ ਜੀ।
ਜੀਰੀ ਲਾਉਣ ਜਾ ਰਹੇ ਤੇ ਜੀ।
ਅੱਛਾ ਜੀ, ਤੇ ਪੰਜ ਵਜੇ ਤੁਹਾਨੂੰ ਪਤਾ ਲੱਗਿਆ ਚੋਰੀ ਦਾ?
ਹਾਂ ਜੀ, ਹਾਂ।
ਤੇ ਫਿਰ ਤੁਸੀਂ ਅਹ, ਇਕੱਠੇ ਹੀ ਸੀਗੇ ਗਏ ਹੋਏ ਤੁਸੀਂ?
ਨਾ ਜੀ, ਮੈਂ ਤਾਂ ਫਿਰ ਇਹਨਾਂ ਨੇ ਮੈਨੂੰ ਫੋਨ ਕਰਿਆ ਸਾਢੇ ਚਾਰ ਵਜੇ।
ਇਹ ਤਾਂ ਹੈ ਨਹੀਂ ਸੀਗਾ ਜੀ, ਆਪਣੇ ਨਾਲ ਸੀ ਇਹ ਤਾਂ ਜੀਰੀ ਲਾਣਾ ਸੀ ਲਾਣਾ
ਹਾਂਜੀ, ਤੁਸੀਂ
ਹਾਂਜੀ, ਉਸ ਤੋਂ ਬਾਅਦ
ਆਪਾਂ ਨੇ ਤਾਂ।
ਬਾਹਰ ਕੰਮ ਤੇ ਗਏ ਹੋ ਕਿਤੇ?
ਹਾਂਜੀ, ਕੈਥਲ ਜਾ ਰਹੇ ਸੀ ਕੰਮ 'ਤੇ ਜੀ।
ਅੱਛਾ ਅੱਛਾ, ਤੁਸੀਂ ਕੈਥਲ ਚਿਨਾਈ ਦਾ ਕੰਮ ਚਲਾਇਆ ਹੋਇਆ ਸੀ।
ਹਾਂਜੀ ਹਾਂ, ਉੱਥੋਂ ਮੈਨੂੰ ਫੋਨ ਗਿਆ, ਫਿਰ ਮੈਂ ਉਰੇ ਆਇਆ ਜੀ।
ਤੁਹਾਡਾ ਹੁਣ ਚੋਰੀ ਕੀ ਕੀ ਹੋਇਆ ਹੈ?
ਚੋਰੀ ਆਪਣਾ ਜੀ ਤ- ਤਿੰਨ ਤਾਂ ਕੜੇ ਹੋ ਗਏ ਚਾਂਦੀ ਦੇ ਜੀ, ਪੈਰਾਂ ਵਾਲੀਆਂ ਹੋ ਗਈਆਂ ਜੀ, ਬਾਕੀ ਆਪਣੀ ਅ, ਕਣਕ ਹੋ ਗਈ, ਕਾਪੀਆਂ ਹੋ ਗਈਆਂ, ਬੈਂਕ ਖਾਤੇ ਦੇ ਸਾਰੀ ਲੈ ਗਏ ਜੀ।
ਹਾਂਜੀ। ਹਾਂਜੀ।
ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਰੁਪਈਏ ਜੀ।
ਪੰਦਰਾਂ ਹਜ਼ਾਰ ਰੁਪਈਆ ਕੈਸ਼ ਲੈ ਗਏ ਤੇ ਤੁਹਾਡੀਆਂ ਚਾਂਦੀ ਦੀਆਂ ਟੂਮਾਂ ਲੈ ਗਏ ਤੇ ਇਹ ਕਣਕ ਕੱਢ ਕੇ ਲੈ ਗਏ।
ਹਾਂਜੀ ਹਾਂਜੀ, ਕਣਕ ਲੈ ਗਏ ਜੀ।
ਹਾਂਜੀ, ਕਿੰਨੇ ਕੁ ਦਾ ਨੁਕਸਾਨ ਹੈ ਤੁਹਾਡਾ?
ਘੱਟੋ ਘੱਟ ਹੈਗਾ ਜੀ, ਇਹ ਚਾਂਦੀ ਦੀ ਲਾ ਲਓ ਕੜੇ ਹੁਣ ਪੰਜ ਤੋਲੇ ਦਾ ਇੱਕ ਹੈ ਜੀ, ਬਾਕੀ ਦਸ ਤੋਲੇ ਦੀਆਂ ਪੈਰਾਂ ਵਾਲੀਆਂ ਹੈਗੀ ਜੀ।
ਹਾਂਜੀ। ਹਾਂਜੀ,
ਬਾਕੀ ਹੋਰ ਦੋ ਨੇ ਪੈਰਾਂ ਵਾਲੀਆਂ।
ਹੈਗਾ ਤੁਹਾਡਾ ਪੰਜਾਹ ਹਜ਼ਾਰ ਦਾ ਟੋਟਲ ਨੁਕਸਾਨ।
ਹਾਂ, ਪੰਜਾਹ ਹਜ਼ਾਰ ਦਾ ਤਾਂ ਹੋਊਗਾ ਜੀ।
ਤੇ ਪੰਜਾਹ ਹਜ਼ਾਰ ਦਾ ਤੁਹਾਡੀ ਕਣਕ ਕਿੰਨੀ ਲੈ ਗਏ?
ਕਣਕ ਡਰੰਮ ਭਰਿਆ ਪਿਆ ਸੀ ਜੀ,
ਭਰਿਆ ਹੋਇਆ ਤੇ ਕਿੰਨੀ ਰਹਿ ਗਈ ਇਹਦੇ ਵਿੱਚ ਹੁਣ?
ਆਹ ਥੋੜ੍ਹੀ ਮੋਟੀ ਹੋਊਗੀ, ਅੱਧਾ ਥੈਲਾ ਹੋਊ ਜੀ ਵੱਧ ਤੋਂ ਵੱਧ।
ਇਹ ਦੇਖੀ ਨਹੀਂ ਹੋਣੀ ਜੀ ਇਹਨਾਂ ਨੇ।
ਅੱਛਾ, ਕਣਕ ਤੁਹਾਨੇ ਦੇਖੀ ਨਹੀਂ, ਕਣਕ ਕਿੰਨੀ ਕੁ ਲੈ ਗਏ? ਦੇਖੋ,
ਕਣਕ ਦਾ ਅਸੀਂ ਖੋਲਣ ਨਹੀਂ ਦਿੱਤਾ ਜੀ ਢੋਲ ਇਹਨਾਂ ਨੂੰ।
ਕਣਕ ਵੀ ਲੈ ਕੇ ਗਏ ਨੇ ਚੋਰ ਤੇ ਚਾਂਦੀ ਦੀਆਂ ਟੂਮਾਂ ਵੀ ਲੈ ਗਏ ਨੇ, ਪੰਦਰਾਂ ਹਜ਼ਾਰ ਕੈਸ਼ ਹੈ ਜਿਹੜਾ ਉਹ ਉਹ ਵੀ ਕੱਢ ਕੇ ਲੈ ਗਏ ਨੇ। ਤੇ ਦੁਗਾਲ ਪਿੰਡ ਦਾ ਬੈਂਕ ਦੀਆਂ ਕਾਪੀਆਂ ਵੀ ਲੈ ਗਏ।
ਬਾਕੀ ਬੈਂਕ ਦੀਆਂ ਕਾਪੀਆਂ ਲੈ ਗਏ ਜੀ। ਹਾਂਜੀ ਹਾਂ, ਮਾਲਵਾ ਬੈਂਕ, ਬਾਕੀ ਚੁੱਕਾ ਬੈਂਕ ਦੀ।
ਅੱਛਾ,
ਬੱਚਿਆਂ ਦੇ ਖਾਤਿਆਂ ਵਾਲੀਆਂ ਕਾਪੀਆਂ ਦੱਸ ਸਾਰੀਆਂ।
ਹਾਂਜੀ, ਚਲੋ ਬੈਗ ਦੇ ਵਿੱਚ ਇੱਥੋਂ ਹੀ ਇਹਨਾਂ ਦੀ ਬੈਗ ਦੇ, ਬੱਚੇ ਦੇ ਬੈਗ ਦੇ ਵਿੱਚ ਕਾਪੀ ਅ, ਕਾਪੀਆਂ ਬੈਂਕ ਦੀਆਂ ਜਿਹੜੀਆਂ ਪਾਸਬੁੱਕ ਸੀਗੀਆਂ, ਉਹ ਉਹ ਵੀ ਚੱਕ ਕੇ ਚੋਰ ਇੱਥੋਂ ਲੈ ਕੇ ਗਏ ਨੇ। ਤੇ ਹੁਣ ਇਹ ਦੇਖਣਾ ਹੋਊਗਾ ਕਿ ਹੋਊਗਾ ਕਿ ਇਹ ਬੈਂਕ ਦੀਆਂ ਕਾਪੀਆਂ ਨੂੰ ਚੋਰ ਕਿੱਥੇ ਇਸਤੇਮਾਲ ਕਰਦੇ ਨੇ। ਤੇ ਇਹ ਦੁਗਾਲ ਪਿੰਡ ਦੇ ਵਿੱਚ ਪਹਿਲਾਂ ਵੀ ਤੁਹਾਡੀਆਂ ਬਹੁਤ ਖਬਰਾਂ ਅਸੀਂ ਲਾ ਚੁੱਕੇ ਹਾਂ, ਕਿਉਂਕਿ ਇਹ ਜਿਹੜਾ ਦੁਗਾਲ ਪਿੰਡ ਹੈ, ਇਹ ਨਸ਼ੇ ਦੀ ਹੱਬ ਬਣਿਆ ਹੋਇਆ ਹੈ। ਤੇ ਨਸ਼ੇ ਦੀ ਹੱਬ ਬਣਨ ਦੇ ਕਰਕੇ ਇੱਥੇ ਕੋਈ ਵੀ ਘਰ ਹੈ ਜਿਹੜਾ ਉਹ ਸੁਰੱਖਿਅਤ ਨਹੀਂ ਹੈ। ਨਿੱਤ ਦਿਨ ਇੱਥੇ ਚੋਰੀਆਂ ਹੁੰਦੀਆਂ ਨੇ। ਚੋਰੀਆਂ ਕਰਕੇ ਇਹ ਲੋਕ ਆਪਣੇ ਨਸ਼ੇ ਦੀ ਪੂਰਤੀ ਕਰਦੇ ਨੇ।
ਆਇਆ ਵੀ ਤੋੜ ਤੋੜਿਆ ਲੋਕ ਇਹਦਾ ਹਾਂਜੀ।
ਅਲਮਾਰੀ ਦਾ, ਇਹ ਅਲਮਾਰੀ ਦੇ ਵੀ ਲੋਕ ਤੋੜੇ ਗਏ ਨੇ।
ਹਾਂ, ਅਲਮਾਰੀ ਸਾਰਾ ਕੁਛ ਲੈ ਗਏ ਕੱਢ। ਉਹ ਪੇਟੀ ਦਾ ਲੋਕ ਤੋੜਤਾ ਜੀ।
ਪੇਟੀ ਦਾ ਕੁੰਡਾ ਪੱਟ ਕੇ ਅ, ਪੇਟੀ ਦੇ ਵਿੱਚੋਂ ਸਮਾਨ ਹੈ ਜਿਹੜਾ ਉਹ ਕੱਢਿਆ ਗਿਆ ਹੈ। ਤੇ ਤੁਹਾਨੂੰ
ਆ ਬੈਗ ਸਾਰੇ ਨੂੰ ਪਏ।
ਪਤਾ ਹੀ ਹੈ ਕਿ ਜਿਹੜਾ ਦੁਗਾਲ ਹੈ, ਇਹ ਚਿੱਟੇ ਦੀ ਹੱਬ ਬਣਿਆ ਹੋਇਆ ਹੈ। ਪ੍ਰਸ਼ਾਸਨ ਵੱਲੋਂ ਨੱਥ ਵੀ ਪਾਈ ਗਈ ਹੈ, ਜਿਹੜੇ ਸਮਗਲਰ ਨੇ ਉਹਨਾਂ ਨੂੰ ਜੇਲ੍ਹ ਵੀ ਭੇਜਿਆ ਗਿਆ ਹੈ। ਪਰ ਜਿਹੜੇ ਚਿੱਟਾ ਲਾਉਣ ਵਾਲੇ ਨੇ, ਨਸ਼ਾ ਕਰਨ ਵਾਲੇ ਨੇ, ਇਹ ਨਸ਼ੇ ਦੀ ਪੂਰਤੀ ਲਈ, ਨਸ਼ਾ ਕਰਨ ਦੀ ਪੂਰਤੀ ਲਈ ਜਿਹੜਾ ਇਹ ਚੋਰੀ ਨੂੰ ਇਨਜਾਮ ਦਿੰਦੇ ਨੇ ਤੇ ਆਪਦੇ ਨਸ਼ੇ ਦੀ ਪੂਰਤੀ ਕਰਦੇ ਨੇ।
ਇਹ ਉਹਨਾਂ ਦੀ ਕੰਮ ਹੋਇਆ ਜੀ।
ਤੇ ਤੁਸੀਂ ਅ, ਪੁਲਿਸ ਰਿਪੋਰਟ ਕਰਵਾਈ ਹੈ?
ਹਾਂਜੀ ਹਾਂ, ਹੁਣ ਜੀ ਸਰ ਦੇ ਕੇ ਆਇਆ ਮੈਂ, ਰਿਪੋਰਟ ਕਰਾ ਕੇ ਆਇਆ ਥਾਣੇ 'ਚ, ਸਾਗਰ ਥਾਣੇ 'ਚ ਜੀ।
ਅੱਛਾ ਜੀ, ਤੇ ਹਾਂਜੀ ਹਾਂਜੀ, ਕਦੋਂ ਆਉਣਾ ਪੁਲਿਸ ਨੇ?
ਉਹ ਸਵੇਰੇ ਆਉਣੇ ਨੇ ਜੀ। ਉਹਨਾਂ ਨੇ ਨੰਬਰ ਵੀ ਦਿੱਤਾ ਜੀ, ਰਾਤ ਨੂੰ ਤੰਗ ਕਰਿਆ ਉਹ ਮਨ ਸਾਡੇ ਲਈ ਫੋਨ ਕਰੋ ਜੀ, ਅਸੀਂ ਆਵਾਂਗੇ।
ਹਾਂ, ਹੁਣ ਹਨੇਰਾ ਹੋ ਚੁੱਕਿਆ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਅ, ਇਹ ਵੀਰ ਅ, ਰਿਪੋਰਟ ਕਰਵਾ ਕੇ ਆਇਆ ਤੇ ਪੁਲਿਸ ਹੈ ਜਿਹੜੀ ਸਵੇਰੇ ਆ ਕੇ ਪੁਲਿਸ ਨੇ ਇਨਕੁਆਇਰੀ ਕਰਨੀ ਹੈ ਤੇ ਚੋਰਾਂ ਦੀ ਛਾਣਬੀਣ ਕਰਨੀ ਹੈ, ਲੱਭਣ ਦੇ ਵਿੱਚ ਕੋਸ਼ਿਸ਼ ਪੂਰੀ ਕਰਨੀ ਹੈ ਪੁਲਿਸ ਨੇ, ਪ੍ਰਸ਼ਾਸਨ ਨੇ ਵੱਲੋਂ। ਤੇ ਜੁੜੇ ਰਹੋ ਡੀ ਇਲੈਵਨ।
ਬਾਕੀ ਅਸੀਂ ਵੀ ਕਰਾਂਗੇ ਕੋਸ਼ਿਸ਼ ਜੀ, ਜੇ ਲੱਭ ਗਿਆ ਤੁਹਾਨੂੰ ਦੱਸਾਂਗੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਕੈਮਰੇ ਕੂਮਰੇ ਲੱਗੇ ਨੇ ਉਰੇ ਕਿਤੇ?
ਹਾਂਜੀ ਹਾਂ, ਪਤਾ ਕਰਾਂਗੇ ਸਵੇਰੇ ਕਰਦੇ ਦੇ ਲੱਗ ਰਿਹਾ ਜੀ ਕੈਮਰਾ।
ਹਾਂਜੀ ਹਾਂਜੀ
ਹਾਂਜੀ, ਉੱਥੇ ਖੋਲ੍ਹ ਕੇ ਦਿਖਾਵਾਂਗੇ ਵੀ ਪਤਾ ਲੱਗੇਗਾ ਮਾੜਾ ਮੋਟਾ।
ਹਾਂਜੀ। ਇਹ ਜਿਹੜਾ ਮਕਾਨ ਹੈ ਇਹ ਅ, ਬਸੋਂ ਤੋਂ ਥੋੜ੍ਹਾ ਦੂਰ ਹਟ ਕੇ ਹੈ।
ਹਾਂਜੀ।
ਸੁੰਨ ਸਰਾਏ ਜਗ੍ਹਾ ਦੇ ਵਿੱਚ ਹੋਣ ਦੇ ਕਾਰਨ ਇੱਥੇ ਅ, ਇਹ ਅ, ਫਿਰਨੀ ਆ ਗਈ ਜਗ੍ਹਾ ਦੀ। ਸੁੰਨ ਸਰਾਏ ਹੋਣ ਦੇ ਕਾਰਨ ਇਸ ਜਗ੍ਹਾ ਤੇ ਅਕਸਰ ਅ, ਲੋਕਾਂ ਦਾ ਆਉਣਾ ਜਾਣਾ ਬਹੁਤ ਘੱਟ ਰਹਿੰਦਾ ਹੈ।
ਜਿਸ ਦੇ ਕਾਰਨ ਇੱਥੋਂ ਚੋਰੀ ਕਰਨੀ ਹੈ ਜਿਹੜੀ ਆਸਾਨ ਹੁੰਦੀ ਹੈ ਬੜੀ। ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਇਸ ਸੁੰਨ ਸਰਾਏ ਇਹ ਇਹ ਜਗ੍ਹਾ ਜਿਹੜੀ ਸੁੰਨ ਸਰਾਏ ਵਾਲੀ ਹੈ ਤੇ ਕੋਸ਼ਿਸ਼ ਇਹੀ ਰਹੇਗੀ ਕਿ ਅ, ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਚੋਰਾਂ ਨੂੰ ਫੜਿਆ ਜਾਵੇ ਤੇ ਇਸ ਗਰੀਬ ਪਰਿਵਾਰ ਦੇ ਨਾਲ ਇਨਸਾਫ ਅ, ਕੀਤਾ ਜਾਵੇ।